ਜੈ ਬਾਬੇ ਦੀ। ਸਾਧ ਸੰਗਤ ਜੀ, ਧੰਨ ਧੰਨ ਬਾਬਾ ਵਡਭਾਗ ਸਿੰਘ ਜੀ, ਧੰਨ ਧੰਨ ਯੋਧਾ ਵੀਰ ਨਾਹਰ ਸਿੰਘ ਜੀ। ਸਭ ਦੇ ਘਰ ਵਿੱਚ ਖੁਸ਼ੀਆਂ ਲੈ ਕੇ ਆਉਣਾ ਬਾਬਾ ਵਡਭਾਗ ਸਿੰਘ ਜੀ, ਸਭ ਦੇ ਦੁੱਖ ਕਸ਼ਟ ਕਲੇਸ਼ ਦੂਰ ਕਰਨੇ ਬਾਬਾ ਵਡਭਾਗ ਸਿੰਘ ਜੀ, ਮਿਹਰ ਭਰਿਆ ਹੱਥ ਰੱਖਣਾ ਸਭ ਦੇ ਪਰਿਵਾਰਾਂ ਤੇ। ਸਾਧ ਸੰਗਤ ਜੀ, ਜੇ ਤੁਸੀਂ ਘਰ ਵਿੱਚ ਕੋਈ ਵੀ ਜਾਪ ਪਾਠ ਕਰਦੇ ਜੇ, ਉਸ ਪਾਠ ਜਾਪ ਕਰਨ ਲੱਗਿਆ ਤੁਸੀਂ ਪਹਿਲਾਂ ਇੱਕ ਜਲ ਦਾ ਲੋਟਾ ਭਰ ਕੇ ਰੱਖ ਲਿਆ ਕਰੋ ਕੋਲ। ਜੇ ਨਹੀਂ ਤਾਂ ਫਿਰ ਗਲਾਸ ਵਿੱਚ ਜਲ ਪੱਕਾ ਕੋਲ ਰੱਖਿਆ ਕਰੋ। ਉਸ ਜਲ ਦੇ ਨਾਲ ਤੁਸੀਂ ਆਪਣਾ ਆਸਣ ਜਿਹੜਾ ਥੋੜਾ ਪਹਿਲਾਂ ਸੁੱਧ ਕਰ ਲਿਆ ਕਰੋ, ਜਲ ਦੇ ਛੱਟੇ ਦੇ ਕੇ, ਤੇ ਥੋੜਾ ਜਿਹਾ ਆਪਣੇ ਸਰੀਰ ਤੇ ਜਲ ਦਾ ਛੱਟਾ ਦੇ ਲਿਆ ਕਰੋ। ਇਸ ਤਰ੍ਹਾਂ ਤੁਹਾਡੀ ਸੁੱਧੀ ਆਚਮਨ ਹੋ ਜਾਂਦੀ ਹੈ। ਜੋ ਵੀ ਤੁਸੀਂ ਮੰਤਰ ਜਾਪ ਕਰਦੇ ਜੇ ਜਾਂ ਕਰਨਾ ਚਾਹੁੰਦੇ ਜੇ, ਉਸ ਤੋਂ ਪਹਿਲਾਂ ਤੁਹਾਨੂੰ ਆਪਣੇ ਆਸਣ ਦਾ ਜਾਪ ਕਰਨਾ ਬਹੁਤ ਜ਼ਰੂਰੀ ਹੈ। ਇਸ ਜਾਪ ਦੇ ਨਾਲ ਤੁਹਾਡਾ ਜਿਹੜਾ ਆਸਣ ਹੈ ਉਹ ਸ਼ੁੱਧ ਹੋ ਜਾਂਦਾ ਹੈ, ਕੋਈ ਵੀ ਨੈਗੇਟਿਵ ਸ਼ਕਤੀ ਤੁਹਾਡੇ ਤੇ ਪ੍ਰਭਾਵ ਨਹੀਂ ਕਰੇਗੀ। ਇਸ ਕਰਕੇ ਪਹਿਲਾਂ ਤੁਹਾਨੂੰ ਆਸਣ ਦਾ ਜਾਪ ਕਰਨਾ ਚਾਹੀਦਾ ਹੈ। ਤੇ ਉਹ ਆਸਣ ਦਾ ਜਾਪ ਇਸ ਤਰ੍ਹਾਂ ਹੈ ਜੀ, ਮੈਂ ਤੁਹਾਨੂੰ ਦੱਸ ਰਹੀ ਹਾਂ। ਆਸਣ ਬੰਨਾ, ਬਾਸਨ ਬੰਨਾ, ਬੰਨਾ ਆਪਣੀ ਕਾਇਆ, ਚਾਰ ਕੁੰਟ ਮੈਂ ਧਰਤੀ ਬੰਨਾ, ਹਨੂਮਤ ਤੇਰੀ ਦੁਹਾਈ। ਆਸਣ ਫੇਰ ਸੁਣ ਲਓ, ਸੁਣ ਲਓ ਮੰਤਰ। ਆਸਣ ਬੰਨਾ, ਬਾਸਨ ਬੰਨਾ, ਬੰਨਾ ਆਪਣੀ ਕਾਇਆ, ਚਾਰ ਕੁੰਟ ਧਰਤੀ ਦੇ ਬੰਨਾ, ਹਨੂਮਤ ਤੇਰੀ ਦੁਹਾਈ। ਅਸੀਂ ਹੌਲੀ ਹੌਲੀ ਤੁਹਾਨੂੰ ਹਰੇਕ ਤਰ੍ਹਾਂ ਦਾ ਜਾਪ, ਮੰਤਰ, ਪਾਠ ਦੱਸਾਂਗੀ ਮੈਂ। ਜਿੰਨਾ ਮੇਰੇ ਕੋਲ ਹੋਵੇਗਾ ਮੈਂ ਉਨਾ ਕਰ ਸਕਾਂਗੀ। ਉਹ ਵੀ ਮੈਂ ਤਾਂ ਹੀ ਕਰ ਸਕਾਂਗੀ ਜੇ ਤੁਸੀਂ ਮੈਨੂੰ ਸਪੋਰਟ ਕਰੋਗੇ। ਬਹੁਤ ਬਹੁਤ ਧੰਨਵਾਦ। ਇਸ ਚੈਨਲ ਨੂੰ ਲਾਈਕ ਤੇ ਵਿਊ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੈ ਬਾਬੇ ਦੀ।